ਪੰਜਾਬ ਦੇ ਲੋਕੋ ਹੱਥ ਬਣਾ ਲਓ। ਛੋਡੇ ਅੱਗੇ ਹੱਥ ਜੋੜਦੇ ਆਂ। ਆਹ ਖੜੇ ਆਂ ਬੁੱਢੇ ਦਰਿਆ ਦੇ ਸਾਨੂੰ 7-8 ਸਾਲ ਹੋ ਗਏ ਓ ਭਰਾ ਬੋ ਆ ਜ਼ਹਿਰ ਓਏ। ਕੋਤੂੰ ਆ ਦਿਖਣ ਲੱਗ ਗਿਆ ਓ ਸਰਕਾਰਾਂ ਨੂੰ ਪਰਚੇ ਦੇਣ ਲੱਗ ਗਿਆ ਸਰਕਾਰਾਂ ਰੈੱਡ ਐਂਟਰੀਆਂ ਕਰਨ ਲੱਗ ਗਿਆ ਹੋਣਗੇ ਜਮਾਂ ਬੰਦੀਆਂ ਤੇ ਜੁਰਮਾਨੇ ਵਧਾ ਤੇ ਡੀ ਸੀ ਐਸ ਐਸ ਪੀ ਭੱਜੇ ਫਿਰਦੇ ਓਏ ਆਹ ਜ਼ਹਿਰ ਓਏ 9 ਕਰੋੜ ਲੀਟਰ ਓਏ ਰੋਜ਼ ਆਹ ਛੋਡੇ ਬੁੱਢਾ ਦਰਿਆ ਆ ਪੈਂਦਾ ਕਿ ਆ ਸਤਲੁਜ ਮਿਲ ਗਿਆ ਓਏ। ਉਹ ਮਾਰਦੇ ਉਹ ਸਾਰਾ ਦੱਖਣੀ ਮਾਲਵਾ ਦੇ ਲੈ ਕੇ ਰਾਜਸਥਾਨ ਤੱਕ ਦੇ ਲੋਕ ਤਿੰਨ ਕਰੋੜ ਬੰਦਾ ਪੀੜਤਾ ਉਹ ਘਰ ਘਰ ਕੈਂਸਰ ਕਾਲੇ ਪੀਲੇ ਕਿਡਨੀਆਂ ਆਰਡਰੀਆਂ ਨੇ ਕਿਹੜੀ ਕੜੀ ਬਿਮਾਰੀ ਜਿਹੜੀ ਤੁਹਾਨੂੰ ਨਹੀਂ ਚੰਬੜ ਰਹੀ ਓਏ ਜਵਾਖ ਜਮਣ ਦੀ ਸ਼ਕਤੀ ਖਤਮ ਹੋ ਰਹੀ ਹੈ ਸਾਡੇ ਚ ਉਹ ਪੰਜਾਬ ਦੇ ਲੋਕੋ ਇਹ ਕੁਝ ਨਹੀਂ ਕਰਦੇ ਐਨਜੀਟੀ ਦੇ ਐਲਾਨ ਹੋ ਗਏ ਹੁਕਮ ਆ ਗਏ ਪੰਜਾਬ ਪੋਲੂਸ਼ਨ ਬੋਰਡ ਦੇ ਹੁਕਮ ਆ ਗਏ ਸੈਂਟਰ ਬੋਰਡ ਦੇ ਹੁਕਮ ਆ ਗਏ ਓਏ ਬੰਦ ਨਹੀਂ ਹੋ ਰਿਹਾ ਓਏ ਬੰਦ ਨਹੀਂ ਹੋ ਰਿਹਾ ਲੋਕੋ ਉੱਠ ਖੜੋ ਓਏ ਬਾਜੋ ਆ ਤੁਸੀਂ ਆ ਕੇ 3 ਦਸੰਬਰ ਨੂੰ ਅਸੀਂ ਆ ਜਹਿਰਾ ਰੋਕਣੀਆਂ ਨੇ ਆ 9 ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਦਾ ਥੋੜਾ ਦਰਿਆ 'ਚ ਪਾ ਕੇ ਸਾਨੂੰ ਅੱਗੇ ਨਹਰਾ ਰਹੀ ਹੈ ਕਿ ਪਤੋਂ ਨਿਕਲ ਕੇ ਸਾਨੂੰ ਮਾਰਿਆ ਜਾ ਰਿਹਾ ਇਹ 3 ਦਸੰਬਰ ਨੂੰ ਬੰਦ ਕਰਨ ਜਾ ਰਹੇ ਹਾਂ ਓਏ ਹੱਥ ਬੰਨ ਕੇ ਬੇਨਤੀ ਆਉਦੇ ਕੋਈ ਵੀ ਬੰਦਾ ਪੰਜਾਬ ਦਾ ਮਾਮਾ ਭੈਣਾ ਨੌਜਵਾਨ ਬਜ਼ੁਰਗ ਘਰੇ ਨਾਲ ਉਖੜੋ ਜੀ ਆਪਣੀਆਂ ਨਸਲਾਂ ਆਪਣੇ ਜਵਾਕ ਆਪਣੇ ਆਪ ਨੂੰ ਆਪਣੀਆਂ ਪੀੜੀਆਂ ਬਚਾਉਣੀਆਂ ਬਾਈ 3 ਦਸੰਬਰ ਨੂੰ ਤੁਹਾਨੂੰ ਹੋਕਾ ਦੇਵਾਂਗੇ ਉਦੋਂ ਪਹਿਲਾਂ ਵੀ ਹੋਕਾ ਦੇਵਾਂ ਵੀ ਕਿੱਥੇ ਇਕੱਠੇ ਹੋਣਾ ਕਿੱਥੋਂ ਇਹ ਰੋਕਣਾ ਸਾਰਾ ਦੱਸਾਂਗੇ ਬਾਈ ਹੱਥ ਬੰਨ ਕੇ ਬੇਨਤੀ ਆਓ ਭਲਾਓ ਹੱਥ ਜੜਵਾਲੋ ਉਹ ਸਾਡਾ ਕੋਈ ਨਿੱਜੀ ਮਫਾਦ ਨਹੀਂ ਆ ਸਾਡਾ ਕੋਈ ਨਿੱਜੀ ਲਾਲਚ ਨਹੀਂ ਆ ਰੋਜ਼ ਕਲਪਦਿਆਂ ਰੋਹ ਪਿੱਟਦੇ ਆ ਸਿਰਫ ਤੇ ਸਰਵਿਸ ਕਰਕੇ ਵੀ ਸਾਡੀ ਹੋਂਦ ਜਿਉਂਦੀ ਰਹੇ ਜੀ ਇਹ ਸੱਭੇ ਤਾਂ ਜਿਉਂਦੀ ਰਹੇ ਸਾਡੀਆਂ ਨਸਲਾਂ ਪੀੜੀਆਂ ਜਵਾਕ ਉਹਨਾਂ ਨਾਲ ਭਮਿਕਾ ਕਿੱਥੇ ਜਿਉਂਦਾ ਰਹੇ ਇਹ ਦੁਨੀਆ ਇਹ ਧਰਤੀ ਆਵਾਜ਼ ਰਵੇ ਇਹ ਖਿੱਤਾ ਆਵਾਜ਼ ਰਵੇ ਓਏ ਆ ਸਤਲੋ ਜੋਏ ਆ ਦਸ਼ਮੇਸ਼ ਪਤਾ ਗੁਰੂ ਗੋਬਿੰਦ ਸਿੰਘ ਨੇ ਇਹ ਸਤਲੋ ਦੇ ਵਿੱਚੋਂ ਪਾਣੀ ਲੈ ਕੇ ਜਲ ਲੈ ਕੇ ਅੰਮ੍ਰਿਤਿਆਰ ਕੀਤਾ ਸੀ ਤੇ ਅੱਜ ਆ ਦੇਖੋ ਕੀ ਬਣਾਤਾ ਸਤਲੋ ਜਦਾਂ ਹਾਂ ਭਾਈ ਇਹ ਪਤਾ ਕਿਉਂ ਹੋ ਰਿਹਾ ਸਾਰਾ ਕੁਝ ਕਿ ਤੁਸੀਂ ਨਹੀਂ ਬੋਲਦੇ ਜੇ ਤੁਸੀਂ ਬੋਲੂਗੇ ਨਾ ਫਿਰ ਸਭ ਕੁਝ ਹੋ ਜਾਊਗਾ ਆ ਪਾਣੀ ਇਸ ਸ਼ਰਮ ਮੌਤ ਵੰਡੀ ਜਾ ਰਹੀ ਹੈ ਯਾਰ ਕੋਈ ਲੁਕ ਛਪ ਕੇ ਤਾਂ ਨਹੀਂ ਇਹ ਡਰਗਾਂ ਵਾਂਗੂ ਚੋਰੀ ਤਾਂ ਨਹੀਂ ਕਤਲ ਕਰਕੇ ਕੋਈ ਭੱਜ ਤਾਂ ਨਹੀਂ ਗਿਆ ਸ਼ਰਮ ਹੈ ਤੇ ਇਸ ਕਤਲ ਤੇ ਬੋਲੂਗੇ ਨਹੀਂ ਆ ਕੈਨੇਡਾ ਚ ਜੋ ਹੋਇਆ ਉਹ ਵੀ ਤਾਂ ਹੋ ਰਿਹਾ ਹੈ ਕਿ ਇੱਥੇ ਲੋਕ ਵੰਡੇ ਜਾ ਸਕਦੇ ਨਹੀਂ ਇਹਨਾਂ ਨੂੰ ਵੋਟਾਂ ਪੈਣਗੀਆਂ ਆ ਪੁਲਿਸਨ ਨੂੰ ਲੈ ਕੇ ਜੋ ਦਿੱਲੀ ਚ ਬੋਲਿਆ ਜਾ ਰਿਹਾ ਹੈ ਇਹ ਸਾਰਾ ਕੁਝ ਇਹ ਸਭ ਝੂਠ ਕਿਉਂ ਬੋਲਿਆ ਜਾ ਰਿਹਾ ਨੋ ਡਾਊਟ ਹੈ ਲੀਡਰ ਗੰਦੇ ਨੇ ਐਡਮਿਨਿਸਟਰेटर ਗੰਦੇ ਨੇ ਪਰ ਤੁਸੀਂ ਤੁਸੀਂ ਕੀ ਕਰ ਰਹੇ ਹੋ ਇਹ ਮੰਲੋ ਜੋੜੀ ਬਹਿ ਜਾਂਦੇ ਨੇ ਕੁਰਸੀਆਂ ਤੇ ਆ ਜੋ ਅੱਜ ਸਾਨੂੰ ਇੱਥੇ ਪਿੰਡ ਵਾਲੇ ਇਕੱਠੇ ਹੋਏ ਆਂਦੇ ਜੀ 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂ ਸਾਡੇ ਪਿੰਡਾਂ ਚ ਪਰ ਇਹਨਾਂ ਪਿੰਡ ਵਾਲਿਆਂ ਨੇ ਨਾਲ ਨਾਲ ਇਹ ਵੀ ਕਿਹਾ ਕਿ ਸਾਡੇ ਪਿੰਡ ਵਾਲਿਆਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ ਓਏ ਮੈਂ ਕਹਿੰਦਾ ਮਤਲਬ ਤੁਸੀਂ ਇਕੱਠੇ ਨਹੀਂ ਹੋਉਂਗੇ ਬਲਕਿ ਉਹਨਾਂ ਲੀਡਰਾਂ ਨੂੰ ਪੈਨਿਸ਼ ਕਰੋ ਬੋਲਣਾ ਨਾ ਛੱਡੋ ਸਾਡੇ ਉਲਟ ਹੋ ਰਿਹਾ ਲਖੇ ਸਾਡੇ ਕੀ ਹੋ ਰਿਹਾ ਹੈ ਕਿ ਲੋਕਾਂ ਦਾ ਚੰਗੇ ਕੰਮ ਤੋਂ ਵਿਸ਼ਵਾਸ ਉੱਠ ਗਿਆ ਚੰਗੇ ਕੰਮ ਤੋਂ ਵਿਸ਼ਵਾਸ ਨਾ ਚੱਕੋ ਬਲਕਿ ਜਿਹੜੇ ਐ ਇਹੋ ਜੇ ਲੀਡਰ ਨੇ ਉਹਨਾਂ ਨੂੰ ਪਨਿਸ਼ ਕਰੋ ਅਜ ਵੀ ਤੁਸੀਂ ਉਹਨਾਂ ਨੂੰ ਵੋਟਾਂ ਪਾਉਣੀ ਹੈ ਉਹਨਾਂ ਪਾਰਟੀਆਂ ਨੂੰ ਕੀ ਉਹਨਾਂ ਤੋਂ ਕਦੇ ਪੁੱਛ ਨਹੀਂ ਸਕਦੇ ਆ ਪਾਣੀ ਕਿਵੇਂ ਗੰਦਾ ਹੋਇਆ ਕੀ ਪੁੱਛ ਨਹੀਂ ਸਕਦੇ ਆ ਆਪਦੇ ਮੁੱਖ ਮੰਤਰੀ ਦੇ ਪ੍ਰਧਾਨ ਮੰਤਰੀ ਨੂੰ ਕੈਨੇਡਾ ਵਾਲੀ ਗਲਤ ਖਬਰ ਕਿਉਂ ਪ੍ਰਚਾਰੀ ਕੀ ਪੁੱਛ ਨਹੀਂ ਸਕਦੇ ਦਿੱਲੀ ਵਾਲੇ ਜਦੋਂ ਤੁਹਾਡੇ ਐਮਪੀ ਠੱਲਣ ਆ ਕੇ ਕਿਆ ਪੋਲਿਊਸ਼ਨ ਦਾ ਰੌਲਾ ਪਾਉਂਦੇ ਹੋ ਹੁਣ ਤਾਂ ਇੱਥੇ ਅੱਗ ਵੀ ਘੱਟ ਲੱਗੀ ਤਾਂ ਫਿਰ ਦਿੱਲੀ ਦਾ AQI ਕਿਵੇਂ ਵੱਧ ਗਿਆ ਇੰਨਾ ਕਿੰਨੀਆਂ ਗੱਲਾਂ ਦਾ ਜ਼ਿਕਰ ਕਰੀਏ ਅੱਜ ਜੋ ਚਕਾਈ ਨਹੀਂ ਹੋ ਰਹੀਗੀ ਕੀ ਇਹ ਨਲਾਕੀ ਨਹੀਂਗੀ ਪੰਜਾਬ ਗਵਰਨਮੈਂਟ ਦੀ ਕੀ ਸੈਂਟਰ ਵਾਲਿਆਂ ਦੀ ਬਦਮਾਸ਼ੀ ਨਹੀਂਗੀ ਉਹਨਾਂ ਦੋਨਾਂ ਪਾਰਟੀਆਂ ਨੂੰ ਪੁੱਛੂਗੇ ਜਾਂ ਨਹੀਂ ਤੇ ਜੇ ਨਹੀਂ ਪੁੱਛੂਗੇ ਤਾਂ ਕੁਛ ਵੀ ਨਹੀਂ ਇਹ ਦੁਵੀਵਧਨ ਵਾਲਾ ਹੈ ਤੇ ਜੇ ਪੁੱਛੂਗੇ ਜੇ ਨਾਲ ਲੱਗੂਗੇ ਜਿਹਦੀ ਲੱਖੇ ਨੇ ਹੁਣੇ ਗੱਲ ਕਹੀ ਜੇ ਤਿੰਨ ਤਰੀਕ ਨੂੰ ਨਾਲ ਆਉਂਗੇ ਤੇ ਆ ਪਾਣੀ ਨੂੰ ਕਲਾ ਬੁੱਢਾ ਨਾਲਾ ਨਹੀਂ ਬੰਦ ਕਰਾਂਗੇ ਉਸ ਤੋਂ ਬਾਅਦ ਜਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਬੋਰ ਕਰਕੇ ਥੱਲੇ ਪਾਣੀ ਪਾਉਂਦੀਆਂ ਨੇ ਉਹਨਾਂ ਨੂੰ ਵੀ ਬੰਦ ਕਰਾਂਗੇ ਪਰ ਇਹ ਥੋੜੀ ਮਦਦ ਨਾਲ ਹੋਊਗਾ ਜੇ ਤੁਸੀਂ ਨਹੀਂ ਆਉਣਾ ਤਾਂ ਭਰਾਵਾ ਅਸੀਂ ਜਾਵਾਂਗੇ ਸਾਨੂੰ ਫੜ ਫੜੂ ਲੈਣਗੇ ਅਸੀਂ ਬਹਿ ਜਾਾਂਗੇ ਪਰ ਤੁਸੀਂ ਫਿਰ ਭੋਤੂਗੇ ਇਹਨੂੰ ਸੋ ਉੱਠਣਾ ਸ਼ੁਰੂ ਕਰੋ ਜਦੋਂ ਲੋਕ ਉੱਠ ਪੈਂਦੇ ਨੇ ਦੇਸ਼ਾਂ ਦੀ ਸਟੇਟਾਂ ਦੀ ਕੌਮਾਂ ਦੀ ਤਕਦੀਰ ਬਦਲ ਜਾਂਦੀ ਹੈ ਸੋ ਤਕਦੀਰ ਬਦਲਣਾ ਤੁਹਾਡੇ ਹੱਥ ਚ ਹੈ ਕਿਸਾਨ ਆંદੋਲਨ ਵੇਲੇ ਆਪਾਂ ਸਾਬਤ ਕੀਤਾ ਹੈ ਹੁਣ ਵੀ ਇਹਨੂੰ ਸਾਬਤ ਕਰੋ ਸੋ ਤਨ ਕਰਿਓ ਤੇ ਕਾਲਿਆਂ ਤੋਂ ਚਿੱਟਿਆਂ ਨੇ ਜਮਾਨੀ ਮਾਰਤੀ ਕਾਲਿਆਂ ਨੇ ਤੁਹਾਡੇ ਜਵਾਕ ਮਾਰਤੇ ਆਓਏ ਉੱਠ ਕੇ 3 ਦਸੰਬਰ ਨੂੰ ਆਪਾਂ ਆ ਚਿੱਟੇ ਕਾਲਿਆ ਜ਼ਹਿਰਾਂ ਕੈਮੀਕਲ ਬੰਦ ਕਰਾਂ